ਸਤਿ ਸ਼੍ਰੀ ਅਕਾਲ। ਅੱਜ ਅਸੀਂ ਦਸਵੀਂ ਜਮਾਤ ਦੇ ਤੀਜੇ ਭਾਗ ਦੇ ਅਗਲੇ ਤਿੰਨ ਪਾਤਰ ਕਰਾਂਗੇ। ਛੋਟੇ ਛੋਟੇ ਪਾਤਰ ਨੇ। ਪਿਛਲੇ ਐਪੀਸੋਡ ਦੇ ਵਿੱਚ ਵੀ ਆਪਾਂ ਤਿੰਨ ਪਾਤਰ ਕੀਤੇ ਸੀ, ਉਸ ਤੋਂ ਪਿਛਲੇ ਐਪੀਸੋਡ ਦੇ ਵਿੱਚ ਇੱਕ ਪਾਤਰ ਕੀਤਾ ਸੀ, ਪਰ ਹੁਣ ਇਹ ਛੋਟੇ ਛੋਟੇ ਪਾਤਰ ਆਪਾਂ ਤਿੰਨ ਹੋਰ ਕਰਾਂਗੇ। ਇੱਕ ਕਰਾਂਗੇ ਬੰਤੇ ਦੀ ਮਾਂ ਦਾ, ਇੱਕ ਕਰਾਂਗੇ ਮਹੇਸ਼ੀ ਦੀ ਮਾਂ ਦਾ ਤੇ ਇੱਕ ਕਰਾਂਗੇ ਲਾਜੋ ਦਾ। ਤਿੰਨ ਪਾਤਰ ਕਰਾਂਗੇ। ਸੋ ਸਭ ਤੋਂ ਪਹਿਲਾਂ ਅਸੀਂ ਕਰਦੇ ਹਾਂ ਬੰਤੇ ਦੀ ਮਾਂ ਦਾ ਚਰਿੱਤਰ ਚਿਤਰਨ ਕਰੋ। ਬੰਤੇ ਦੀ ਮਾਂ ਇੱਕ ਹੋਰ ਨਵਾਂ ਸਾਲ ਦੀ ਗੌਣ ਪਾਤਰ ਹੈ। ਛੋਟਾ ਜਿਹਾ ਉਹਦਾ ਪਾਤਰ ਹੈ, ਬਹੁਤੀ ਉਹਦੀ ਕਿਤੇ ਵੀ ਕੋਈ ਗੱਲਬਾਤ ਨਹੀਂ ਹੈਗੀ। novel ਦੇ ਵਿੱਚ ਕਿਤੇ ਵੀ ਉਹ ਬੋਲਦੀ ਨਹੀਂ ਦਿਸਦੀ, ਕਿਤੇ ਵੀ ਉਹ ਕਿਸੇ ਗੱਲ ਦੇ ਵਿੱਚ ਲੱਤ ਅੜਾਉਂਦੀ ਨਹੀਂ ਦਿਸਦੀ, ਕਿਸੇ ਕਾਰਜ ਵਿੱਚ ਹਿੱਸਾ ਲੈਂਦੀ ਨਹੀਂ ਦਿਸਦੀ, ਕਿਤੇ ਕੋਈ ਉਹਦਾ ਵਾਰਤਾਲਾਪ ਨਹੀਂ ਆਇਆ ਹੋਇਆ, ਸਿਰਫ ਉਹਦਾ ਜ਼ਿਕਰ ਹੀ ਆਇਆ ਜਾਂ ਉਹਦੀ ਪੁਰਾਣੀ ਗੱਲ ਕੋਈ ਬੰਤਾ ਯਾਦ ਕਰ ਰਿਹਾ ਜਾਂ ਤਾਰੋ ਯਾਦ ਕਰ ਰਹੀ ਹੈ, ਸੋ ਉਸ ਸੰਦਰਭ 'ਚ ਹੀ ਆਈ ਹੈ, ਪਰ ਉਹ ਸਿੱਧਾ ਆ ਕੇ ਉਹਨੇ ਕੋਈ ਵਾਰਤਾਲਾਪ ਨਹੀਂ ਬੋਲਿਆ। ਸੋ ਬੰਤੇ ਦੀ ਮਾਂ ਹੈ ਜੀ ਤੇ ਦੋ ਉਹਦੀਆਂ ਧੀਆਂ ਨੇ। ਉਹਦੇ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਉਹਦੀ ਨੂੰਹ ਨਾਲ ਨਹੀਂ ਬਣਦੀ, ਉਹਦੀਆਂ ਅੱਖਾਂ ਦਾ ਆਪਰੇਸ਼ਨ ਹੋਣ ਵਾਲਾ। ਸੋ ਇਹ ਅਸੀਂ ਥੋੜ੍ਹਾ ਜਿਹਾ ਪਾਤਰ ਬਾਰੇ ਥੋੜ੍ਹਾ ਵੇਰਵਾ ਦੇ ਰਹੇ ਹਾਂ। ਪਹਿਲਾ ਹੈ ਪੁੱਤਰ ਲਈ ਚਾਵਾਂ ਨਾਲ ਭਰੀ ਹੋਈ। ਹਰ ਮਾਂ ਦੀ ਤਰ੍ਹਾਂ ਉਹ ਪੁੱਤਰ ਲਈ ਚਾਵਾਂ ਨਾਲ ਭਰੀ ਹੋਈ ਹੈ। ਜਦੋਂ ਬੰਤਾ ਵਿਆਹ ਲਈ ਨਹੀਂ ਮੰਨਦਾ ਤਾਂ ਉਹਦੇ ਖਹਿੜੇ ਪੈ ਜਾਂਦੀ ਹੈ ਔਰ ਉਹਦੇ ਮਗਰ ਪੈ ਪੈ ਕੇ ਪੈ ਪੈ ਕੇ ਉਹਦਾ ਵਿਆਹ ਕਰਾ ਕੇ ਹੀ ਛੱਡਦੀ ਹੈ। ਉਹਦਾ ਵਿਆਹ ਤੋਂ ਬਾਅਦ ਉਹ ਗੁਰਦੁਆਰਾ ਛੇਹਰਟਾ ਸਾਹਿਬ ਜਾਂਦੀ ਹੈ ਤਾਂ ਕਿ ਉਹਦੇ ਪੁੱਤਰ ਬੰਤੇ ਦੇ ਘਰ ਪੁੱਤਰ ਪੈਦਾ ਹੋਵੇ। ਸੋ ਪੁੱਤਰ ਨਾਲ ਉਹ ਚਾਵਾਂ ਨਾਲ ਭਰੀ ਹੋਈ। ਅਗਲਾ ਹੈ ਨੂੰਹ ਪ੍ਰਤੀ ਗੈਰ ਜ਼ਿੰਮੇਵਾਰ। ਨੂੰਹ ਨੂੰ ਨਹੀਂ ਉਹ ਪਸੰਦ ਕਰਦੀ, ਨੂੰਹ ਨਾਲ ਉਹਦੀ ਬਿਲਕੁਲ ਨਹੀਂ ਬਣਦੀ, ਨੂੰਹ ਸੱਸ ਦੀ ਆਪਸ 'ਚ ਲੜਾਈ ਹੁੰਦੀ ਰਹਿੰਦੀ ਹੈ। ਸੋ ਉਹਦਾ ਕਾਰਨ ਪਤਾ ਕੀ ਸੀ ਕਿ ਜਿੰਨੀ ਉਮੀਦ ਸੀ ਬੰਤੇ ਦੀ ਮਾਂ ਨੂੰ ਕਿ ਨੂੰਹ ਦਾਜ ਵਿੱਚ ਲਿਆਏਗੀ, ਓਨਾ ਕੁਝ ਉਹ ਦਾਜ ਵਿੱਚ ਨਹੀਂ ਲਿਆਉਂਦੀ, ਜਿਹਦੇ ਕਰਕੇ ਬੰਤੇ ਦੀ ਮਾਂ ਨੂੰ ਗੁੱਸਾ ਚੜ੍ਹ ਜਾਂਦਾ ਹੈ। ਔਰ ਉਹ ਨੂੰਹ ਨੂੰ ਪੁੱਛੇ ਬਗੈਰ ਉਹਦੇ ਟਰੰਕ ਚੋਂ ਕੱਪੜੇ ਕੱਢ ਕੇ ਆਪਣੀਆਂ ਧੀਆਂ ਨੂੰ ਖੁਸ਼ ਕਰਨ ਲਈ ਉਹਨਾਂ ਨੂੰ ਦੇ ਦਿੰਦੀ ਹੈ ਤੇ ਉਹਦੀਆਂ ਧੀਆਂ ਖੁਸ਼ ਵੀ ਹੋ ਜਾਂਦੀਆਂ ਨੇ। ਪਰ ਇਹ ਹੈ ਕਿ ਉਸ ਦਿਨ ਤੋਂ ਬਾਅਦ ਉਹਦੀ ਨੂੰਹ ਉਹਦੇ ਨਾਲੋਂ ਮੂੰਹ ਵੱਟ ਲੈਂਦੀ ਹੈ, ਫਿਰ ਉਹ ਨੂੰਹ ਨੂੰ ਲਾ ਲਾ ਕੇ ਸਾੜਵੀਆਂ ਗੱਲਾਂ ਵੀ ਕਰਦੀ ਰਹਿੰਦੀ ਹੈ। ਸੋ ਇਹ ਉਹਦਾ ਇੱਕ ਨੂੰਹ ਪ੍ਰਤੀ ਜਿਹੜੀ ਹੈ ਗੈਰ ਜ਼ਿੰਮੇਵਾਰ ਹੈ।
ਅਗਲਾ ਪੁਆਇੰਟ ਹੈ ਟੋਕਣ ਦੀ ਆਦਤ। ਉਹਨੂੰ ਗੱਲ ਗੱਲ 'ਚ ਟੋਕਣ ਦੀ ਆਦਤ ਹੈ, ਗੱਲ ਗੱਲ 'ਚ ਟੋਕਣ ਦੀ ਆਦਤ ਹੈ। ਔਰ ਇਹ ਗੱਲ ਬੰਤਾ ਵੀ ਮੰਨਦਾ ਹੈ ਕਿ ਉਹਦੀ ਮਾਂ ਨੂੰ ਟੋਕਾ ਟਾਕੀ ਕਰਨ ਦੀ ਆਦਤ ਹੈ। ਜੇ ਬੰਤਾ ਵੀ ਹੱਸੀ ਜਾਂਦਾ ਹੱਸੀ ਜਾਂਦਾ ਤਾਂ ਉਹਨੂੰ ਵੀ ਟੋਕ ਦਿੰਦੀ ਹੈ ਵੀ ਇੰਨਾ ਜ਼ਿਆਦਾ ਹੱਸਣਾ ਨਹੀਂ ਚਾਹੀਦਾ, ਕਿਉਂਕਿ ਅਕਸਰ ਲੋਕਾਂ ਦੇ ਮਨਾਂ 'ਚ ਇਹ ਗੱਲ ਹੁੰਦੀ ਸੀ ਕਿ ਜਿੰਨਾ ਜ਼ਿਆਦਾ ਹੱਸੋਗੇ ਨਾ ਫਿਰ ਓਨਾ ਰੋਣਾ ਪਏਗਾ। ਤੋ ਇਹੀ ਗੱਲਾਂ ਲੋਕੀ ਡਰਦੇ ਨੇ ਹਮੇਸ਼ਾ। ਅਸਲ 'ਚ ਹਰ ਬੁਰਾ ਸਮਾਂ ਆਉਣ ਤੋਂ ਲੋਕੀ ਡਰਦੇ ਰਹਿੰਦੇ ਨੇ। ਜਿੱਥੇ ਵੀ ਲੱਗਦਾ ਵੀ ਕਿਤੇ ਬਹੁਤ ਜ਼ਿਆਦਾ ਹੱਸਣਾ ਸ਼ੁਰੂ ਕੀਤਾ ਹੋਇਆ, ਹਾਏ ਅੱਗੋਂ ਕੋਈ ਚੱਕਰ ਨਾ ਪੈ ਜੇ, ਕੋਈ ਦੁੱਖ ਨਾ ਆ ਜੇ, ਕੋਈ ਬਿਮਾਰੀ ਨਾ ਆ ਜੇ, ਕਿਤੇ ਰੋਣਾ ਨਾ ਪੈ ਜੇ। ਸੋ ਇਸ ਕਰਕੇ ਉਹ ਬੰਤੇ ਨੂੰ ਵੀ ਟੋਕਦੀ ਹੈ, ਉਹਦੀ ਟੋਕਣ ਦੀ ਆਦਤ ਹੈ। ਅਗਲਾ ਪੁਆਇੰਟ ਹੈ ਜੀ ਗਰੀਬੀ ਕਰਕੇ ਪਰੇਸ਼ਾਨ। ਘਰ 'ਚ ਕਿਉਂਕਿ ਗਰੀਬੀ ਹੈ, ਨੂੰਹ ਸੱਸ ਪਰੇਸ਼ਾਨ ਰਹਿੰਦੀਆਂ ਨੇ ਔਰ ਪਰੇਸ਼ਾਨੀ ਦੇ ਵਿੱਚ ਹੀ ਆਪਸ 'ਚ ਝਗੜਦੀਆਂ ਨੇ। ਜਿੱਦਣ ਬੰਤਾ ਅੱਛੀ ਕਮਾਈ ਕਰਕੇ ਲਿਆਉਂਦਾ ਉਦੋਂ ਉਹਨਾਂ 'ਚ ਝਗੜਾ ਵੀ ਨਹੀਂ ਹੁੰਦਾ। ਸੋ ਜਿੱਦਣ ਘੱਟ ਕਮਾਈ ਹੁੰਦੀ ਹੈ ਉਦਣ ਹੀ ਘਰ 'ਚ ਕਲੇਸ਼ ਪੈ ਜਾਂਦਾ। ਸੋ ਨੂੰਹ ਸੱਸ ਦੀ ਆਪਸ 'ਚ ਘੱਟ ਬਣਦੀ ਹੈ ਔਰ ਉਹਦਾ ਮੁੱਖ ਕਾਰਨ ਹੈ ਘਰ ਦੀ ਗਰੀਬੀ। ਅਗਲਾ ਪੁਆਇੰਟ ਹੈ ਜੀ ਬੰਤੇ ਦੇ ਪਿਆਰ ਤੇ ਸਤਿਕਾਰ ਦੀ ਪਾਤਰ। ਭਾਵੇਂ ਉਹ ਜਿਵੇਂ ਦੀ ਮਰਜ਼ੀ ਆ, ਪਰ ਬੰਤੇ ਦੀ ਤਾਂ ਮਾਂ ਹੈ। ਬੰਤਾ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਹੈ ਤੇ ਬਹੁਤ ਉਹਦਾ ਸਤਿਕਾਰ ਕਰਦਾ ਹੈ। ਕਿਉਂਕਿ ਬੰਤੇ ਦੀ ਮਾਂ ਦੀ ਬੰਤੇ ਦੀ ਪਤਨੀ ਨਾਲ ਨਹੀਂ ਬਣਦੀ ਤਾਂ ਉਹਨਾਂ ਦੇ ਨਾਲ ਉਹ ਰਹਿਣਾ ਛੱਡ ਕੇ ਪਿੰਡ ਚਲੀ ਜਾਂਦੀ ਹੈ। ਸੋ ਬੰਤੇ ਦੀ ਮਾਂ ਪਿੰਡ ਰਹਿੰਦੀ ਹੈ, ਬੰਤਾ, ਉਹਦੀ ਪਤਨੀ ਤੇ ਉਹਦੇ ਤਿੰਨ ਬੱਚੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰਹਿੰਦੇ ਨੇ। ਬੰਤਾ ਜਿਹੜਾ ਆਪਣੀ ਮਾਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ, ਉਹ ਹਮੇਸ਼ਾ ਉਹਦਾ ਧਿਆਨ ਰੱਖਦਾ। ਕੁਝ ਥੋੜ੍ਹੇ ਜਿਹੇ ਮਹੀਨੇ ਦੋ ਮਹੀਨੇ ਦੇ ਵਿੱਚ ਉਹ ਆਪਣੀ ਮਾਂ ਕੋਲ ਗੇੜਾ ਮਾਰਦਾ ਰਹਿੰਦਾ, ਉਹਦੀ ਖੈਰ ਸੁੱਖ ਪੁੱਛਣ ਜਾਂਦਾ ਰਹਿੰਦਾ। ਕਿਉਂਕਿ ਬੰਤੇ ਦੀ ਮਾਂ ਦੀਆਂ ਅੱਖਾਂ ਦਾ ਆਪਰੇਸ਼ਨ ਹੋਣ ਵਾਲਾ, ਉਸ ਗੱਲ ਦਾ ਵੀ ਉਹ ਫਿਕਰ ਰੱਖਦਾ ਹੈ ਕਿ ਮੈਂ ਆਪਣੀ ਮਾਂ ਦੀਆਂ ਅੱਖਾਂ ਦਾ ਆਪਰੇਸ਼ਨ ਛੇਤੀ ਤੋਂ ਛੇਤੀ ਕਰਾਉਣਾ। ਇਸ ਕਰਕੇ ਉਹ ਉਹਦੇ ਪਿਆਰ ਸਤਿਕਾਰ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਦਾ। ਸੋ ਇਹ ਸੀ ਸਾਡਾ ਪਾਤਰ ਬੰਤੇ ਦੀ ਮਾਂ ਦਾ। ਅੱਗੇ ਸਾਡੇ ਕੋਲ ਦੋ ਪਾਤਰ ਹੋਰ ਨੇ, ਜਿਹੜੀ ਇੱਕ ਵਿਚੋਲਣ ਹੈ ਤੇ ਇੱਕ ਮੁੰਡੇ ਦੀ ਮਾਂ ਹੈ। ਮਹੇਸ਼ੀ ਮੁੰਡਾ ਜਿਹਦਾ ਰਿਸ਼ਤਾ ਹੋਣ ਵਾਲੀ ਗੱਲ ਚੱਲ ਰਹੀ ਆ। ਉਹ ਦੋ ਜਨਾਨੀਆਂ ਬੰਤੇ ਦੇ ਰਿਕਸ਼ੇ 'ਚ ਬਹਿ ਕੇ ਕਿਸੇ ਦੇ ਘਰ ਜਾ ਰਹੀਆਂ ਨੇ। ਮਹੇਸ਼ੀ ਦੀ ਮਾਂ ਹੈ ਇੱਕ ਤੇ ਇੱਕ ਹੈਗੀ ਆ ਵਿਚੋਲਣ ਲਾਜੋ। ਇਹ ਦੋਵੇਂ ਜਣੀਆਂ ਜਾ ਰਹੀਆਂ ਨੇ, ਰਸਤੇ 'ਚ ਗੱਲਾਂ ਮਾਰਦੀਆਂ ਜਾਂਦੀਆਂ ਨੇ। ਕੁੜੀ ਉਹ ਮਹੇਸ਼ੀ ਵਾਸਤੇ ਵਿਖਾਉਣ ਚੱਲੀ ਹੈ ਲਾਜੋ, ਤੇ ਬੰਤੇ ਦੀ ਮਾਂ ਦੇ ਪੁੱਛਣ ਤੇ ਉਹਨੂੰ ਮਤਲਬ ਮਨਾਉਣ ਦਾ ਹੀ ਤਰੀਕਿਆਂ ਨਾਲ ਉਹਨੂੰ ਗੱਲਾਂ ਦੱਸਦੀ ਹੈ। ਜਦ ਕਿ ਮਹੇਸ਼ੀ ਜਿਹੜਾ ਇੱਕ ਅੱਖੋਂ ਭੈਂਗਾ ਔਰ ਉਹ ਖਾਸ ਪੜ੍ਹਿਆ ਲਿਖਿਆ ਵੀ ਨਹੀਂ ਹੈ, ਪਰ ਤਾਂ ਵੀ ਉਹ ਦੋਨੋਂ ਸਕੀਮਾਂ ਲੜਾਉਂਦੀਆਂ ਵੀ ਕਿਸ ਤਰੀਕੇ ਕੁੜੀ ਵਾਲਿਆਂ ਨੂੰ ਭੁਲੇਖੇ 'ਚ ਰੱਖ ਰਖਾ ਕੇ ਰਿਸ਼ਤਾ ਲੈ ਲਿਆ ਜਾਵੇ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਮਹੇਸ਼ੀ ਦੀ ਮਾਂ ਦਾ ਚਰਿੱਤਰ।
ਮਹੇਸ਼ੀ ਦੀ ਮਾਂ ਇੱਕ ਹੋਰ ਨਵਾਂ ਸਾਲ novel ਦੀ ਇੱਕ ਗੌਣ ਪਾਤਰ ਹੈ। ਉਹ ਆਪਣੇ ਮੁੰਡੇ ਮਹੇਸ਼ੀ ਲਈ ਕੁੜੀ ਬਾਰੇ ਪੁੱਛਦੀ ਰਹਿੰਦੀ ਹੈ, ਕੁੜੀ ਵੇਖਣ ਜਾਂਦੀ ਹੈ ਅਤੇ ਲਾਜੋ ਦੇ ਨਾਲ ਰਿਕਸ਼ੇ 'ਚ ਬੈਠਦੀ ਹੈ। ਲਾਜੋ ਜਿਹੜੀ ਆ ਉਹ ਵਿਚੋਲਣ। ਜਿਹੜੀ ਮਹੇਸ਼ੀ ਦੀ ਮਾਂ ਹੈ ਉਹ ਰੰਗ ਦੀ ਗੋਰੀ ਹੈ ਪਰ ਸਰੀਰ ਦੀ ਭਾਰੀ ਹੈ। ਉਸਦਾ ਮੁੰਡਾ ਅੱਠਵੀਂ ਫੇਲ ਵੀ ਹੈ ਅਤੇ ਅੱਖ ਤੋਂ ਭੈਂਗਾ ਵੀ ਹੈ। ਉਹ ਇੱਕ ਆਪਣੀ ਦੁਕਾਨ ਚਲਾਉਂਦਾ। ਸੋ ਪਹਿਲਾ ਪੁਆਇੰਟ ਆ ਉਹਦਾ ਲਾਲਚੀ ਅਤੇ ਕੰਜੂਸ। ਇਹ ਗੱਲ ਹੈ ਕਿ ਉਹ ਬੜੀ ਲਾਲਚੀ ਜਨਾਨੀ ਹੈ। ਬੰਤੇ ਦੇ ਰਿਕਸ਼ੇ 'ਤੇ ਬੈਠਦੀਆਂ ਨੇ ਨਾ, ਅਤੇ ਬੰਤੇ ਨੂੰ ਸਿਰਫ ਪੰਜਾਹ ਪੈਸੇ ਦੇਣੇ ਮੰਨ ਮੰਨਦੀਆਂ ਨੇ ਵੀ ਬਸ ਪੰਜਾਹ ਕੁ ਪੈਸੇ ਹੀ ਦਿਆਂਗੇ ਜੀ, ਬਹੁਤਾ ਦੂਰ ਨਹੀਂ ਹੈਗਾ। ਪਰ ਜਦੋਂ ਰਿਸ਼ਤੇ ਦੀ ਗੱਲ ਚੱਲਦੀ ਹੈ ਫਿਰ ਉਹਦੀ ਹੈ ਕਿ ਕੁੜੀ ਵਾਲੇ ਸਾਨੂੰ ਕੀ ਕੀ ਦੇਣਗੇ। ਉੱਥੇ ਲਾਲਚ ਉਹਦਾ ਪੂਰਾ ਦਿਖਦਾ ਕਿ ਉਹਨੂੰ ਐਂ ਲੱਗਦਾ ਵੀ ਇਹ ਪਤਾ ਲੱਗੇ ਵੀ ਦਾਜ ਕਿੰਨਾ ਮਿਲਣਾ, ਜਦ ਕਿ ਉਹਦਾ ਮੁੰਡੇ ਦੇ ਵਿੱਚ ਕਿੰਨੇ ਕੱਜ ਨੇ, ਕਿੰਨੇ ਨੁਕਸ ਨੇ, ਪਰ ਫਿਰ ਵੀ ਉਹ ਇਸ ਗੱਲ ਦੀ ਉਮੀਦ ਰੱਖਦੀ ਹੈ ਕਿ ਉਹ ਜਿਹੜੇ ਕੁੜੀ ਵਾਲੇ ਨੇ ਉਹ ਦਾਜ ਵਿੱਚ ਕੀ ਕੁਝ ਦੇਣਗੇ। ਅਗਲਾ ਹੈ ਜੀ ਕੁੜੀ ਦੀ ਥਾਂ ਮੁੰਡੇ ਨੂੰ ਮਹੱਤਵ ਦੇਣ ਵਾਲੀ, ਉਹੀ ਪੁਰਾਣੀਆਂ ਜਨਾਨੀਆਂ ਵਾਂਗੂ ਪੁਰਾਣੇ ਜ਼ਮਾਨੇ ਦੇ ਵਿੱਚ। ਦੇਖੋ ਇਹ ਜਿਹੜੀ ਕਹਾਣੀ ਆ ਕਿੰਨੀ ਪੁਰਾਣੀ ਆ, ਜਿੱਥੇ ਪੱਚੀ ਪੈਸੇ, ਤੀਹ ਪੈਸੇ, ਪੰਜਾਹ ਪੈਸੇ, ਚਾਲੀ ਪੈਸੇ, ਸੱਤਰ ਪੈਸੇ, ਇੰਨੇ ਇੰਨੇ ਪੈਸਿਆਂ ਦੇ ਵਿੱਚ ਰਿਕਸ਼ਾ ਜਾ ਰਿਹਾ। ਇਹਦਾ ਮਤਲਬ ਉਦੋਂ ਇੰਨੇ ਪੈਸਿਆਂ ਦੀ ਵੀ ਕਿੰਨੀ ਕੀਮਤ ਸੀ। ਸੋ ਇਸ ਕਰਕੇ ਇਹ ਇੰਨਾ ਕੁ ਪੁਰਾਣਾ ਟਾਈਮ ਦੀ ਇਹ ਇੰਨਾ ਕੁ ਪੁਰਾਣਾ ਸਮਾਂ ਦਿਖਾਇਆ ਹੋਇਆ novel ਦੇ ਵਿੱਚ। ਸੋ ਕੁੜੀ ਦੀ ਥਾਂ ਮੁੰਡੇ ਨੂੰ ਪਹਿਲ ਦਿੰਦੀ ਹੈ ਕਿ ਉਹਦੇ ਅਨੁਸਾਰ ਜਿਹੜੀ ਉਹਦੀ ਛੋਟੀ ਭੈਣ ਹੈ ਸ਼ੀਲਾ, ਉਹ ਚਾਹੁੰਦੀ ਹੈ ਵੀ ਉਹਦੇ ਘਰ ਪੁੱਤਰ ਹੋ ਜੇ। ਸੋ ਉਹਦੇ ਲਈ ਉਹ ਸੁੱਖਣਾ ਵੀ ਸੁੱਖਦੀ ਹੈ, ਕਿਉਂਕਿ ਉਹਦੀ ਭੈਣ ਦੇ ਘਰ ਲਗਾਤਾਰ ਤਿੰਨ ਕੁੜੀਆਂ ਜਨਮ ਲੈ ਚੁੱਕੀਆਂ ਨੇ, ਪਰ ਹੁਣ ਉਹਨੂੰ ਹੈ ਵੀ ਧੀਆਂ ਬਹੁਤ ਹੋ ਗਈਆਂ, ਹੁਣ ਮੁੰਡਾ ਹੋ ਜੇ, ਕਿਉਂਕਿ ਉਹਦਾ ਵਿਚਾਰ ਹੈ ਕਿ ਧੀ ਧੀਆਂ ਤਾਂ ਹਮੇਸ਼ਾ ਬੇਗਾਨੀਆਂ ਹੁੰਦੀਆਂ ਨੇ, ਉਹਨਾਂ ਨੇ ਤਾਂ ਕਿਸੇ ਨਾ ਕਿਸੇ ਦੇ ਘਰ ਜਾਣਾ ਹੁੰਦਾ, ਪਰ ਮੁੰਡਾ ਇੱਕ ਵੀ ਹੋਵੇ ਤਾਂ ਕੁੱਲ ਚੱਲਦੀ ਰਹਿੰਦੀ ਹੈ। ਅਗਲਾ ਪੁਆਇੰਟ ਹੈ ਸਾ ਸੰਤਾਂ ਸਾਧਾਂ ਦੇ ਟੋਟਕਿਆਂ ਵਿੱਚ ਯਕੀਨ ਰੱਖਣ ਵਾਲੀ, ਯਾਨੀ ਅੰਧ ਵਿਸ਼ਵਾਸੀ। ਉਹ ਆਪਣੀ ਭੈਣ ਨੂੰ ਮੁੰਡਾ ਮਤਲਬ ਉਹਦੇ ਹੋ ਜਾਵੇ, ਮੁੰਡਾ ਪੈਦਾ ਹੋ ਜਾਵੇ, ਇਸ ਗੱਲ ਲਈ ਸਾਧਾਂ ਦੀਆਂ ਪੁੜੀਆਂ ਪ੍ਰਾਪਤ ਕਰਨੀਆਂ ਚਾਹੁੰਦੀ ਹੈ। ਜਿੱਦਾਂ ਆਮ ਜਨਾਨੀਆਂ ਪਿੰਡਾਂ ਦੀਆਂ ਗੱਲਾਂ ਨਹੀਂ ਕਰਦੀਆਂ, ਫਲਾਣੇ ਸਾਧ ਕੋਲ ਜਾਓ ਮੁੰਡਾ ਹੋ ਜਾਊ, ਉਹ ਪੁੜੀ ਦਿੰਦਾ, ਉਹ ਇੱਦਾਂ ਦਵਾਈ ਦਿੰਦਾ, ਮੁੰਡਾ ਹੋ ਜੂ। ਸੋ ਸੋ ਇਹ ਵੀ ਉਸੇ ਤਰ੍ਹਾਂ ਚੱਲਦੀ ਹੈ ਔਰ ਇਸੇ ਤਰ੍ਹਾਂ ਕਿਸੇ ਬਾਬੇ ਦੀ ਪੁੜੀ ਨਾਲ ਹੀ ਉਹ ਚਾਹੁੰਦੀ ਹੈ ਭੈਣ ਦੇ ਮੁੰਡਾ ਵੀ ਹੋ ਜੇ, ਔਰ ਬਾਬੇ ਦੀ ਪੁੜੀ ਨਾਲ ਉਹ ਚਾਹੁੰਦੀ ਹੈ ਕਿ ਉਹਦੇ ਪਤੀ ਦੇ ਗੋਡਿਆਂ ਦਾ ਦਰਦ ਵੀ ਠੀਕ ਹੋ ਜਾਵੇ।
ਅਗਲਾ ਹੈ ਜੀ ਅੰਦਰਲੇ ਡਰ ਦੀ ਮਾਰੀ ਹੋਈ। ਅਸਲ 'ਚ ਇਹ ਅੰਦਰੋਂ ਡਰੀ ਹੋਈ ਹੈ, ਆਪਣੇ ਮੁੰਡੇ ਲਈ ਕੁੜੀ ਵੇਖਣ ਜਾ ਰਹੀ ਹੈ ਔਰ ਲਾਜੋ ਉਹਨੂੰ ਇਹ ਕਹਿ ਕੇ ਵੀ ਕੁੜੀ ਬੜੀ ਸੋਹਣੀ ਹੈ, ਕੁੜੀ ਪੜ੍ਹੀ ਲਿਖੀ ਹੈ, ਕਰ ਕਰਕੇ ਮਨਾ ਕੇ ਉਹਨੂੰ ਲੈ ਜਾਂਦੀ। ਤੁਹਾਨੂੰ ਪਤਾ ਜਿਹੜੇ ਰਿਸ਼ਤੇ ਕਰਾਉਂਦੇ ਆ, ਕਿਉਂਕਿ ਉਹਨਾਂ ਨੂੰ ਵਿੱਚੋਂ ਕਈ ਕੁਛ ਮਿਲਣਾ ਹੁੰਦਾ, ਇਸ ਕਰਕੇ ਉਹ ਗਲਤ ਝੂਠ ਸੱਚ ਬੋਲ ਬਾਲ ਕੇ ਲੋਕਾਂ ਨੂੰ ਰਿਸ਼ਤਾ ਕਰਨ ਲਈ ਰਾਜ਼ੀ ਕਰ ਲੈਂਦੇ ਨੇ। ਸੋ ਇਹ ਜਿਹੜੀ ਹੈਗੀ ਆ ਮਹੇਸ਼ੀ ਦੀ ਮਾਂ, ਇਹ ਵੀ ਲਾਜੋ ਨਾਲ ਜਾ ਰਹੀ ਹੈ ਤੇ ਲਾਜੋ ਨੂੰ ਪਟਾ ਕੇ ਹੀ ਲਿਜਾ ਰਹੀ ਹੈ, ਕੁੜੀ ਬੜੀ ਸੋਹਣੀ ਹੈ, ਕੁੜੀ ਬੜੀ ਪੜ੍ਹੀ ਲਿਖੀ ਹੈ। ਹੁਣ ਮਹੇਸ਼ੀ ਦੀ ਮਾਂ ਨੂੰ ਅੰਦਰੋਂ ਇੱਕ ਡਰ ਮਾਰ ਰਿਹਾ। ਡਰ ਕੀ ਮਾਰ ਰਿਹਾ? ਇੱਕ ਤਾਂ ਉਹਦਾ ਮੁੰਡਾ ਭੈਂਗਾ, ਦੂਜਾ ਬਹੁਤ ਘੱਟ ਪੜ੍ਹਿਆ ਲਿਖਿਆ। ਇਸ ਕਰਕੇ ਉਹਦੇ ਮਨ ਵਿੱਚ ਹੈ ਵੀ ਕੁੜੀ ਜਿਹੜੀ ਆ, ਉਹ ਕਹਿੰਦੇ ਜੀ ਅੱਗੋਂ ਉਹਨੇ ਕਾਲਜ 'ਚ ਪੜ੍ਹਨਾ। ਉਹ ਬਾਰ-ਬਾਰ ਮਤਲਬ ਇਸ ਗੱਲ ਲਈ ਜ਼ੋਰ ਲਾਉਂਦੀ ਹੈ ਕਿ ਕੁੜੀ ਨੂੰ ਅੱਗੇ ਪੜ੍ਹਨਾ ਨਹੀਂ ਚਾਹੀਦਾ। ਉਹਦਾ ਰੀਜ਼ਨ ਇਹ ਸੀ ਕਿ ਉਹਦਾ ਮੁੰਡਾ ਬਹੁਤ ਘੱਟ ਪੜ੍ਹਿਆ ਹੋਇਆ, ਤੇ ਮੁੰਡਾ ਘੱਟ ਪੜ੍ਹਿਆ ਤਾਂ ਕੁੜੀ ਰੋਹਬ ਮਾਰੇਗੀ ਆ ਕੇ। ਸੋ ਇਸ ਕਰਕੇ ਉਹ ਚਾਹੁੰਦੀ ਨਹੀਂ ਕਿ ਕੁੜੀ ਜਿਹੜੀ ਆ ਅੱਗੇ ਪੜ੍ਹੇ। ਉਹ ਕੁੜੀ ਦੀ ਪੜ੍ਹਾਈ ਉਹਨੇ ਬੰਦ ਕਰਾ ਦਿੱਤੀ। ਅਤੇ ਇੱਕ ਇਹ ਵੀ ਡਰ ਹੁੰਦਾ ਵੀ ਕੁੜੀ ਜਿਹੜੀ ਆ ਉਹ ਅੱਠਵੀਂ ਪੜ੍ਹੇ ਮੁੰਡੇ ਔਰ ਉੱਤੋਂ ਭੈਂਗੇ ਨੂੰ ਨਾ ਪਸੰਦ ਨਾ ਕਰ ਦੇਵੇ। ਸੋ ਦੋਨੋਂ ਜਣੀਆਂ ਸਕੀਮ ਬਣਾਉਂਦੀਆਂ ਨੇ ਕਿ ਮਹੇਸ਼ੀ ਨੂੰ ਧੁੱਪ ਵਾਲੀ ਐਨਕ ਲਾ ਕੇ ਬਿਠਾ ਦਿਆਂਗੇ, ਕਹਿੰਦੇ ਗਰਮੀਆਂ 'ਚ ਦਿਖਾਉਂਦੇ ਹਾਂ, ਧੁੱਪ ਵਾਲੀ ਐਨਕ ਲਾ ਕੇ ਬਿਠਾ ਦਾਂਗੇ ਤਾਂ ਕਿ ਉਹਦੀਆਂ ਭੈਂਗੀਆਂ ਅੱਖਾਂ ਨਜ਼ਰ ਨਾ ਆਉਣ। ਸੋ ਇਸ ਕਰਕੇ ਉਹ ਅੰਦਰਲੇ ਡਰ ਤੋਂ ਵੀ ਮਰੀ ਹੋਈ ਆ ਕਿ ਵੀ ਕਿਤੇ ਕੁੜੀ ਨਾ ਉਹਦੇ ਮੁੰਡੇ ਨੂੰ ਇਨਕਾਰ ਕਰ ਦੇਵੇ, ਉਹਨੂੰ ਨਾ ਪਸੰਦ ਨਾ ਕਰ ਦੇਵੇ। ਅਗਲਾ ਹੈ ਫਰੇਬ ਤੋਂ ਕੰਮ ਲੈਣ ਵਾਲੀ। ਪਹਿਲੀ ਗੱਲ ਤਾਂ ਉਹ ਮੰਨਦੀ ਨਹੀਂ ਕਿ ਕੁੜੀ ਮੁੰਡਾ ਆਪਸ 'ਚ ਮਿਲਣ। ਕਿਸੇ ਤਰ੍ਹਾਂ ਲਾਜੋ ਉਹਨੂੰ ਮਨਾ ਮਨੂ ਕੇ ਵੀ ਨਹੀਂ ਨਹੀਂ ਜ਼ਮਾਨਾ ਇੱਦਾਂ ਹੁਣ ਇੱਦਾਂ ਚੱਲਦਾ ਇੱਦਾਂ ਚੱਲਦਾ, ਇੰਨਾ ਕੁ ਤਾਂ ਕਰਨਾ ਹੀ ਪਊਗਾ, ਮੁੰਡਾ ਤਾਂ ਵਿਖਾਉਣਾ ਹੀ ਪਊਗਾ, ਕਰ ਕਰਾ ਕੇ ਉਹਨੂੰ ਕਿਸੇ ਤਰੀਕੇ ਮਨਾਉਂਦੀ ਹੈ। ਤਾਂ ਉਹ ਇੱਥੇ ਵੀ ਚਲਾਕੀ ਕਰ ਜਾਂਦੀ ਹੈ ਕਿ ਵੀ ਮੁੰਡਾ ਜਿਹੜਾ ਉਹ ਗਰਮੀਆਂ ਦੇ ਵਿੱਚ ਵਿਖਾਇਆ ਜਾਵੇ ਤਾਂ ਕਿ ਮੁੰਡਾ ਧੁੱਪ ਦੀ ਐਨਕ ਲਾ ਕੇ ਉਹਨਾਂ ਦੇ ਸਾਹਮਣੇ ਆਵੇ ਅਤੇ ਮੁੰਡੇ ਦੀਆਂ ਭੈਂਗੀਆਂ ਅੱਖਾਂ ਨਜ਼ਰ ਨਾ ਆਉਣ। ਸੋ ਇੱਦਾਂ ਦਾ ਮਹੇਸ਼ੀ ਦੀ ਮਾਂ ਦਾ ਚਰਿੱਤਰ ਹੈ ਜਿਹੜਾ ਆਪਾਂ ਕੀਤਾ। ਅਗਲਾ ਸਾਡੇ ਕੋਲ ਪਾਤਰ ਹੈ ਲਾਜੋ। ਲਾਜੋ ਕੌਣ ਹੈ? ਵਿਚੋਲਣ, ਜਿਹੜੀ ਰਿਸ਼ਤਾ ਕਰਵਾਉਣ ਲੱਗੀ ਹੈ। ਸੋ ਇਹ ਵੀ ਇੱਕ ਇੱਕ ਹੋਰ ਨਵਾਂ ਸਾਲ novel ਦੀ ਗੌਣ ਪਾਤਰ ਹੈ। ਉਹ ਵਿਚੋਲਣ ਦੇ ਤੌਰ ਤੇ novel ਵਿੱਚ ਆਉਂਦੀ ਹੈ। ਮਹੇਸ਼ੀ ਦੀ ਮਾਂ ਨੂੰ ਲੈ ਕੇ ਕੁੜੀ ਵਾਸਤੇ ਮੁੰਡਾ ਵਿਖਾਉਣ ਜਾ ਰਹੀ ਹੈ ਰਿਕਸ਼ੇ ਤੇ ਬੈਠ ਕੇ। ਉਸ ਦੀ ਆਪਣੀ ਧੀ ਦਾ ਨਾਂ ਰਾਜੀ ਹੈ। ਸੋ ਪਹਿਲਾ ਜਿਹੜਾ ਪੁਆਇੰਟ ਹੈ ਚੁਸਤ ਚਲਾਕ। ਦੇਖੋ ਵਿਚੋਲੇ ਹਮੇਸ਼ਾ ਹੀ ਚੁਸਤ ਚਲਾਕ ਹੁੰਦੇ ਨੇ ਕਿਉਂਕਿ ਉਹਨਾਂ ਨੇ ਬੜੇ ਸਾਰੇ ਝੂਠ ਸੱਚ ਬੋਲ ਕੇ ਰਿਸ਼ਤੇ ਕਰਾਏ ਹੁੰਦੇ ਨੇ। ਸੋ ਚੁਸਤ ਚਲਾਕ ਲਾਜੋ ਜਿਹੜੀ ਹੈ ਵਿਚੋਲਣਾ ਵਾਂਗ ਚੁਸਤ ਚਲਾਕ ਜਨਾਨੀ ਹੈ। ਉਹ ਝੂਠ ਸੱਚ ਬੋਲ ਕੇ ਮੁੰਡੇ ਕੁੜੀ ਦੀ ਧਿਰ ਦਾ ਸੰਬੰਧ ਜੋੜਨਾ ਉਹਦਾ ਕੰਮ ਹੈ।
ਉਹ ਕੁੜੀ ਦੀ ਸੁੰਦਰਤਾ ਬਾਰੇ ਦੱਸ ਕੇ ਔਰ ਇਹ ਦੱਸ ਕੇ ਕਿ ਕੁੜੀ ਦੇ ਮਾਪੇ ਦਾਜ ਬਹੁਤ ਦੇਣਗੇ, ਮਹੇਸ਼ੀ ਦੀ ਮਾਂ ਨੂੰ ਰਿਸ਼ਤੇ ਲਈ ਰਾਜ਼ੀ ਕਰ ਲੈਂਦੀ ਹੈ ਤੇ ਉਹਨੂੰ ਨਾਲ ਲੈ ਕੇ ਜਾ ਰਹੀ ਹੈ। ਫਿਰ ਉਹ ਤਰਕੀਬ ਕੱਢਦੀ ਹੈ, ਮਹੇਸ਼ੀ ਦੇ ਭੈਂਗੇਪਨ ਨੂੰ ਕੁੜੀ ਤੋਂ ਕਿਵੇਂ ਲੁਕਾਇਆ ਜਾਵੇ। ਤਾਂ ਉਹਦੀ ਇਹ ਤਰਕੀਬ ਹੁੰਦੀ ਹੈ ਕਿ ਗਰਮੀਆਂ ਦੇ ਵਿੱਚ ਕਾਲੀ ਐਨਕ ਲਾ ਕੇ, ਧੁੱਪ ਵਾਲੀ ਐਨਕ ਲਾ ਕੇ ਹੀ ਮੁੰਡਾ ਕੁੜੀ ਨੂੰ ਵਿਖਾਇਆ ਜਾਵੇ, ਤਾਂ ਕਿ ਗਰਮੀ ਕਰਕੇ ਉਹ ਐਨਕ ਲਾਏਗਾ ਨਹੀਂ ਤੇ ਉਹਦੀਆਂ ਅੱਖਾਂ ਦਾ ਜਿਹੜਾ ਭੈਂਗ ਹੈ ਉਹ ਕਿਸੇ ਨੂੰ ਦਿਸੇਗਾ ਨਹੀਂ ਤੇ ਇਸ ਤਰ੍ਹਾਂ ਰਿਸ਼ਤਾ ਹੋ ਜਾਏਗਾ। ਅਗਲਾ ਹੈ ਜੀ ਅੰਧ ਵਿਸ਼ਵਾਸੀ। ਉਹ ਸੰਤਾਂ ਸਾਧਾਂ ਦੇ ਡੇਰਿਆਂ ਤੇ ਜਾਣਾ, ਉੱਥੋਂ ਪੁੜੀਆਂ ਸੁਆਹ ਲਿਆਉਣੀ, ਚੁਟਕੀਆਂ ਸੁਆਹ ਦੀਆਂ ਖਾਣੀਆਂ, ਇਹ ਸਭ ਉਹਦਾ ਵਿਸ਼ਵਾਸ ਹੈ। ਉਹਨੂੰ ਇੰਝ ਲੱਗਦਾ ਵੀ ਉਹਦੇ ਜਿਹੜੀ ਕਿਰਾਏਦਾਰਨੀ ਹੈ ਨਾ ਫੂਲਾਂ ਰਾਣੀ, ਉਹ ਕਿਸੇ ਸਾਧ ਦੀਆਂ ਪੁੜੀਆਂ ਖਾ ਕੇ ਹੀ ਉਹਨੇ ਉੱਪਰ ਥੱਲੇ ਯਾਨੀ ਨੇੜੇ ਨੇੜੇ ਦੋ ਮੁੰਡਿਆਂ ਨੂੰ ਜਨਮ ਦਿੱਤਾ, ਯਾਨੀ ਇੱਕ ਮੁੰਡਾ ਪੈਦਾ ਹੋਇਆ, ਥੋੜ੍ਹੇ ਜਿਹੇ ਚਿਰ ਬਾਅਦ ਦੂਜਾ ਮੁੰਡਾ ਵੀ ਪੈਦਾ ਹੋ ਗਿਆ, ਇਹਨੂੰ ਕਹਿੰਦੇ ਨੇ ਉੱਪਰ ਥੱਲੇ। ਸੋ ਉਹਨੂੰ ਐਂ ਲੱਗਦਾ ਵੀ ਸਾਧਾਂ ਦੀਆਂ ਪੁੜੀਆਂ ਦੇ ਵਿੱਚ ਬਹੁਤ ਜ਼ਿਆਦਾ ਅਸਰ ਹੈ, ਸਾਧਾਂ ਦੀਆਂ ਪੁੜੀਆਂ, ਸਾਧਾਂ ਦੀਆਂ ਦਵਾਈਆਂ ਖਾ ਕੇ ਉਹਦੀ ਜਿਹੜੀ ਕਿਰਾਏਦਾਰਨੀ ਹੈ ਫੂਲਾਂ ਰਾਣੀ, ਉਹਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ। ਸੋ ਇਸ ਕਰਕੇ ਉਹ ਚਾਹੁੰਦੀ ਹੈ ਕਿ ਬਗਲੀ ਵਾਲੇ ਬਾਬਾ ਜਿਹੜਾ ਬਗਲੀ ਵਾਲਾ ਬਾਬਾ ਉਹ ਉਹਦੀਆਂ ਮੰਗਾਂ ਪੂਰੀਆਂ ਕਰ ਦੇਵੇ ਤੇ ਬਗਲੀ ਵਾਲਾ ਬਾਬਾ ਇਹੋ ਜਿਹੀ ਸੁਆਹ ਦੇਵੇ ਜਿਹਦੀ ਚੁਟਕੀ ਖਾਣ ਨਾਲ ਉਹਦੇ ਪਤੀ ਦੀ ਖੰਘ ਵੀ ਠੀਕ ਹੋ ਜਾਏ। ਸੋ ਇਹ ਸੀ ਸਾਡੇ ਅੱਜ ਦੇ ਤਿੰਨ ਪਾਤਰ। ਪਹਿਲਾ ਸੀ ਬੰਤੇ ਦੀ ਮਾਂ ਦਾ, ਦੂਜਾ ਸੀ ਮਹੇਸ਼ੀ ਦੀ ਮਾਂ ਦਾ ਤੇ ਤੀਜਾ ਲਾਜੋ ਦਾ। ਸੋ ਇੰਨੇ ਹੀ ਪਾਤਰ ਅਸੀਂ novel ਦੇ ਹੁਣ ਤੱਕ ਕਰਨੇ ਸੀ, ਇਹ ਆਪਾਂ ਕਰ ਚੁੱਕੇ ਹਾਂ ਤੇ ਉਮੀਦ ਆ ਤੁਹਾਨੂੰ ਸਾਰੇ ਪਾਤਰ ਸਮਝ ਲੱਗ ਗਏ ਹੋਣਗੇ। ਸੋ ਸਤਿ ਸ਼੍ਰੀ ਅਕਾਲ।